ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਦੇ ਪਿੰਡ ਜਿਉਨੰਦ ਤੋਂ, ਜਿੱਥੇ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿੱਚ ਫਿਰ ਵਿਵਾਦ ਖੜਾ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਨੇਤਾ ਝੰਡਾ ਸਿੰਘ ਜੈਠੂਕੇ ਅਤੇ ਏਡੀਸੀ ਪੂਨਮ ਸਿੰਘ ਦੇ ਵਿੱਚ ਤਿੱਖੀ ਬਹਿਸ ਦੀ ਇਹ ਵੀਡੀਓ ਹੈ ਜੋ ਤੁਸੀਂ ਦੇਖ ਰਹੇ ਹੋ। ਇੰਨਾ ਹੀ ਨਹੀਂ, ਜਾਣਕਾਰੀ ਦੇ ਮੁਤਾਬਿਕ ਪ੍ਰਸ਼ਾਸਨ ਦੇ ਵੱਲੋਂ ਇਸ ਜ਼ਮੀਨ ਦੀ ਡਰੋਨ ਮੈਪਿੰਗ ਕੀਤੀ ਜਾਣੀ ਸੀ, ਜਿਸ ਦਾ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਸਨ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਥੇ ਜ਼ਮੀਨ ਮਾਲਕਾਂ ਅਤੇ ਕਾਸ਼ਤਕਾਰਾਂ ਦੇ ਵਿਵਾਦ ਦੇ ਚਲਦਿਆਂ ਇਹ ਪਹਿਲਾਂ ਹੀ ਉਰੇ ਇੱਥੇ ਵਿਵਾਦ ਖੜਾ ਹੋਇਆ ਪਿਆ ਹੈ, ਪਰ ਇਸ ਮਾਮਲੇ 'ਚ ਹੁਣ ਨਵਾਂ ਮੋੜ ਆ ਗਿਆ ਹੈ ਕਿ ਕਿਸਾਨ ਨੇਤਾ ਝੰਡਾ ਸਿੰਘ ਜੈਠੂਕੇ ਦੀ ਏਡੀਸੀ ਪੂਨਮ ਸਿੰਘ ਨਾਲ ਤਿੱਖੀ ਬਹਿਸ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਹੁਣ ਦੇਖਣਾ ਹੈ ਕਿ ਪ੍ਰਸ਼ਾਸਨ ਕੀ ਕਾਰਵਾਈ ਕਰੇਗਾ।
ਡਰੋਨ ਵਾਲਿਆਂ ਵਾਲੇ ਪਾਸੇ ਆ ਗਏ ਵੀ
ਆ ਗਿਆ ਨਾ। ਚਲੋ, ਮੈਂ ਹੁਣ ਤੁਹਾਡੇ ਨਾਲ ਗੱਲ ਕਰਨ ਆ ਗਿਆ ਨਾ।
ਗੱਲ ਪ੍ਰਧਾਨ ਜੀ ਇੰਨੀ ਆ, ਜਦੋਂ ਤੁਹਾਨੂੰ ਕਹਿਤਾ ਵੀ ਅਸੀਂ ਮੰਗਾ
ਉਹਨਾਂ ਨੂੰ ਫੜਾਂਗੇ ਅਸੀਂ।
ਹੁਣ ਮੈਂ ਤੁਹਾਡੇ ਨਾਲ ਗੱਲ
ਲਿਆ, ਫਿਰ ਆਹ ਕੰਮ ਕਰਨ ਦੀ ਤੁਹਾਨੂੰ ਲੋੜ ਨਹੀਂ
ਕੌਣ
ਕਰਨ ਮੈਂ
ਸੀ, ਆਹ ਲੋੜ ਨਹੀਂ ਮੈਂ ਲੈ ਲੈਣ ਦੇ
ਇਹਦੇ ਬਿਨਾਂ ਹਟਦੇ ਨਹੀਂ ਸੀ, ਸਾਨੂੰ ਪਤਾ ਸੀ। ਨਹੀਂ, ਅਸੀਂ
ਨਹੀਂ, ਇਸ
ਮੋੜ ਲਿਆ, ਤੁਹਾਨੂੰ ਕਹਿਤਾ ਸੀ
ਨਹੀਂ ਇਸ ਤਰ੍ਹਾਂ। ਦੇਖੋ,
ਤਰ੍ਹਾਂ ਨਹੀਂ ਪ੍ਰਧਾਨ
ਤੁਹਾਡੇ ਤੋਂ 5
ਕੋਈ ਗੱਲ ਨਹੀਂ, ਤੁਸੀਂ
ਸਾਹਿਬ, ਇਹ
ਮਿੰਟ ਲਏ ਸੀ।
ਆਪਦਾ ਕੰਮ ਕਰਨਾ, ਅਸੀਂ ਆਪਦਾ ਕਰਨਾ।
ਗੱਲ ਚੰਗੀ ਨਹੀਂ ਲੱਗਦੀ। ਨਹੀਂ, ਉਹ ਗੱਲ ਨਹੀਂ ਮੇਰੀ।
ਜੇ ਅਸੀਂ ਕਹਾਂ ਵੀ ਤੁਸੀਂ ਕਾਹਤੋਂ ਆ ਗਏ ਇੱਥੇ?
ਤੁਸੀਂ ਮੈਨੂੰ ਇੱਕ ਗੱਲ ਦੱਸੋ,
ਕੱਲ ਗੱਲ ਚਲਾਈ, ਸੋਮਵਾਰ ਦਾ ਸਮਾਂ ਦਿੱਤਾ, ਸੋਮਵਾਰ
ਅਸੀਂ ਤਾਂ ਕਿਸੇ ਕੋਰਟ ਦੇ ਆਰਡਰ ਨਾਲ ਆਏ ਆ, ਕੋਈ ਉਦਾਂ ਥੋੜਾ ਆਏ ਆ।
ਤੁਸੀਂ ਮੇਰੀ ਇੱਕ ਗੱਲ ਦਾ, ਇੱਕ ਮਿੰਟ, ਤੁਸੀਂ ਮੇਰੀ ਇੱਕ ਗੱਲ ਦਾ, ਨਹੀਂ ਪ੍ਰਧਾਨ ਸਾਹਿਬ, ਮੇਰੀ ਇੱਕ ਗੱਲ ਦਾ ਜਵਾਬ ਦਿਓ, ਕੀ ਅਸੀਂ ਕਬਜ਼ਾ ਲੈਣਾ ਹੈ?
ਤੋਂ ਬਾਅਦ ਆ ਜਾਂਦੇ ਤੁਸੀਂ। ਬੇਟਾ ਮੇਰੀ ਸੁਣ ਲਓ, ਹੋਰ ਕੀ ਕਰਦੇ ਹੋ? ਨਹੀਂ, ਹੋਰ ਜਦੋਂ ਤੁਸੀਂ ਮੁਰੱਬੇਬੰਦੀ ਕਰ ਲਈ, ਉਦੋਂ ਬਾਅਦ ਕੋਰਟ ਕੋਲ ਕਬਜ਼ਾ ਕਰਾਓ, ਅਸੀਂ ਰੌਲੇ 'ਚ ਹਾਂ।
ਅਸੀਂ ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਡਰੋਨ, ਅਸੀਂ ਡਰੋਨ ਦੇਖੋ, ਹਰ ਚੀਜ਼ ਦਾ ਲੀਗਲ, ਆਪਾਂ ਲੀਗਲ ਕਰ ਲਓ।
ਕਾਹਦੇ ਵਾਸਤੇ ਚਲਾਉਣਾ ਡਰੋਨ?
ਤੁਸੀਂ ਹਾਈ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਪਾ ਦਿਓ, ਫਿਰ ਲੀਗਲ ਹੀ ਕਰੋ ਨਾ, ਪਰ ਇਹ ਇਲੀਗਲ ਹੈ, ਇਹ
ਅਸੀਂ ਕਿਸੇ ਕੋਰਟ 'ਚ ਨਹੀਂ ਜਾਂਦਾ, ਸਾਡਾ ਲੀਗਲ ਤਾਂ ਆਹੀ ਹੈ, ਸਾਡਾ ਤਾਂ ਆਹੀ ਲੀਗਲ ਹੈ। ਅਸੀਂ ਤਾਂ ਮਰਾਂਗੇ ਇੱਥੇ।
ਆਹ ਕੋਰਟ ਤੋਂ ਬਿਨਾਂ ਭਾਈ ਕੁਝ ਨਹੀਂ ਲੋਟ ਆਉਂਦਾ।
ਗਲਤ ਹੈ।
ਅਸੀਂ ਪਹਿਲਾਂ ਮਰਨ ਨੂੰ ਤਿਆਰ ਹਾਂ, ਪਿੱਛੇ ਨੌਜਵਾਨ ਮਰਨ ਨੂੰ ਤਿਆਰ ਹੈ।
ਆਪਾਂ ਅੱਜ ਸਿਰਫ ਡਰੋਨ, ਮੇਰੀ ਗੱਲ ਸੁਣੋ, ਹਾਈ ਕੋਰਟ ਦੇ ਹੁਕਮਾਂ ਤੇ ਆਪਾਂ ਸਿਰਫ, ਤੁਸੀਂ ਸਮਝੋ ਤਾਂ ਸਹੀ, ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਦੇ ਨਾਲ।
ਅਸੀਂ ਮਰਾਂਗੇ, ਤੁਸੀਂ ਤੁਹਾਡਾ ਕਾਨੂੰਨ ਤਕੜਾ ਹੈ, ਇੱਥੇ ਫੌਜ ਬੁਲਾ ਲਓ, ਮਾਰੋ ਗੋਲੀਆਂ ਸਿੱਧੀਆਂ। ਧੱਕਾ ਹੋਰ ਧੱਕਾ, ਹੋਰ ਬੇਟਾ ਧੱਕਾ ਕਿਵੇਂ ਹੁੰਦਾ ਹੈ?
ਆਪਾਂ ਡਰੋਨ ਉਡਾ ਰਹੇ ਹਾਂ, ਆਪਾਂ ਡਰੋਨ ਹੀ ਉਡਾ ਰਹੇ ਹਾਂ,
ਨਹੀਂ, ਹੋਰ ਧੱਕਾ। ਤੁਸੀਂ ਕੱਲ ਗੱਲਬਾਤ ਵਾਸਤੇ ਬੁਲਾਏ, ਉਧਰ ਕੋਈ ਗੱਲ ਚੱਲੀ, ਇਹਨਾਂ ਨੇ ਕੋਈ ਰਾਹ ਦਿੱਤਾ, ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ।
ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਗੱਲ ਸੁਣੋ, ਆਪਾਂ ਪੋਜ਼ਿਟਿਵਲੀ
ਤੁਸੀਂ ਸੋਮਵਾਰ ਦਾ ਟਾਈਮ ਦਿੱਤਾ ਪਿੰਡ ਵਾਲਿਆਂ ਨੂੰ, ਤੇ ਫਿਰ ਆਹ ਕਰਨ ਦੀ ਕੀ ਲੋੜ ਸੀ?
ਸੋਮਵਾਰ ਨੂੰ ਦਿੱਤਾ, ਬਿਲਕੁਲ ਦਿੱਤਾ, ਹੁਣ ਵੀ ਦਿੱਤਾ। ਨਹੀਂ, ਇਹ ਤਾਂ ਹਾਈ ਕੋਰਟ ਦੇ ਹੁਕਮਾਂ ਤੇ ਹੈ।
ਸੋਮਵਾਰ ਨੂੰ ਤੁਸੀਂ ਗੱਲ ਕਰਦੇ, ਨਾ ਨਿਬੜਦੀ, ਫਿਰ ਕਹਿ ਦਿੰਦੇ ਵੀ ਹਾਂ ਭਾਈ ਕਰਾਂਗੇ। ਤੇ ਤੁਹਾਡਾ ਡੀਸੀ ਸਾਹਿਬ ਇਹ ਬੋਲੀ ਜਾਂਦਾ, ਕਹਿੰਦਾ ਕਾਨੂੰਨ ਕਾਨੂੰਨ ਮਾਰ ਹੀ ਸਕਦਾ।
ਮੇਰੀ ਗੱਲ ਇਹ ਤੱਕ ਮਾਰਿਆ ਕਿਸੇ ਨੇ?
ਪਹਿਲਾਂ ਮਾਰੇ ਨਹੀਂ, ਜੇਠੂ ਕੀ ਮਾਰਿਆ ਦੋ ਨੌਜਵਾਨ?
ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ, ਸਾਡੀ ਤਾਂ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਅੱਜ।
ਕਾਨੂੰਨ ਇੱਕ ਅੱਧੇ ਨਹੀਂ ਮਾਰੇ ਆ, ਬਥੇਰੇ ਵਾਰੀ ਮਾਰੇ ਆ।
ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ, ਇੱਕ ਲੜਕੀ ਦਾ ਸਾਡਾ ਸਗੋਂ ਐਕਸੀਡੈਂਟ 'ਚ ਡੈਥ ਹੋ ਗਈ।
ਤੁਸੀਂ ਟਿਕਣ ਹੀ ਨਹੀਂ ਦਿੰਦੇ ਫੋਰਸ ਨੂੰ, ਜਦੋਂ ਮਰਜ਼ੀ ਫੋਰ ਮਾਰਦੇ ਹੋ।
ਨਹੀਂ, ਅਸੀਂ ਆਪ ਦਾ ਨੁਕਸਾਨ
ਕਿਹੜੇ ਵੇਲੇ ਇਹ ਲੈਟਰਨ ਗਏ ਹੋਣਗੇ, ਕਿਹੜੇ ਵੇਲੇ ਨਹਾਤੇ ਧੋਤੇ ਹੋਣਗੇ, ਕਿਹੜੇ ਵੇਲੇ ਇਹਨੇ ਚਾਹ ਪੀਤੀ, ਫਾਹੇ ਚੜਾਏ ਹੋਏ ਆ ਸਾਡੇ ਬੱਚੇ।
ਕਾਨੂੰਨ
ਇਹ ਸਾਨੂੰ ਪਤਾ ਹੈ, ਜਦੋਂ ਮਰਜ਼ੀ ਹੁਕਮ ਮਾਰਦੇ ਹੋ।
ਉਹ ਅਸੀਂ ਤਾਂ ਹੁਕਮ ਲਾਗੂ ਕਰ ਰਹੇ ਹਾਂ। ਮੇਰੇ ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਕੱਲ ਨੂੰ ਕੋਈ ਹੋਰ, ਕੱਲ ਨੂੰ ਕੋਈ ਹੋਰ ਬੰਦਾ ਵੱਡਾ ਵੱਡਾ ਆ ਜਾਊਗਾ।
ਫਾਹੇ ਕੌਣ ਚੜਿਆ ਹੈ? ਡੀਸੀ ਸਾਹਿਬ ਤਾਂ ਉਹ ਬੈਠਾ ਆਪਦੇ ਦਫ਼ਤਰ 'ਚ, ਐਸਐਸਪੀ ਸਾਹਿਬ ਵੀ ਉੱਥੇ ਬੈਠੇ ਹੋਣਗੇ, ਤੇ ਫਾਹੇ ਆ ਚੜਾਏ ਆ ਸਾਡੇ।
ਨਹੀਂ ਪ੍ਰਧਾਨ ਸਾਹਿਬ, ਇਹ ਗੱਲ ਗਲਤ ਹੈ। ਪ੍ਰਧਾਨ ਸਾਹਿਬ, ਇਹ ਤੁਹਾਡੀ ਗੱਲ ਗਲਤ ਹੈ।
ਤੜਕੇ 4 ਵਜੇ ਦੇ ਠਾਏ ਕੀ ਹੈ? ਇਹਨੂੰ ਪੁੱਛ ਲੈ ਵੀ ਲੈਟਰ ਨੂੰ ਸਾਂਸ ਦਾ ਪ੍ਰਬੰਧ ਕਰਿਆ ਸੀ ਕੋਈ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨ ਆਈ ਹਾਂ।
ਇਹਨਾਂ ਦਾ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ?
ਮੈਂ
ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ?
ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਨਾਲ
ਚਲੋ ਪ੍ਰਧਾਨ ਜੀ, ਇੱਕ ਗੱਲ ਸੁਣੋ ਇਹਨਾਂ ਦੀ ਕੀ ਕਹਿੰਦੇ।
ਗੱਲ ਸੁਣੀ ਹੋਈ ਆ ਸਾਡੀ,
ਗੱਲ ਕਰਨ ਆਈ ਹਾਂ। ਡਰੋਨ
ਚਲੋ ਗੱਲ ਤਾਂ
ਕੋਈ ਗੱਲ
ਫਲਾਈ ਕਰਨ 'ਚ
ਸੁਣ।
ਨਹੀਂ। ਤੁਸੀਂ ਆਪਦਾ ਰਾਹ ਅਖਤਿਆਰ ਕਰੋ, ਸਾਡਾ ਆਪਦਾ ਕਰ ਲਿਆ ਸੀ।
ਦੱਸੋ, ਡਰੋਨ ਫਲਾਈ ਕਰਨ 'ਚ ਕੀ ਦਿੱਕਤ ਹੈ, ਦੱਸੋ ਮੈਨੂੰ।
ਹਾਂਜੀ,
ਡਰੋਨ ਫਲਾਈ ਕਰਨ 'ਚ ਆਪਾਂ ਪੈਰਲਲ ਗੱਲ ਵੀ ਕਰ ਰਹੇ ਹਾਂ, ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣਾ ਮਨ ਹੋ ਜਾਊਗਾ।
ਪੂਰੀ ਪੂਰੀ ਤਰ੍ਹਾਂ ਹੀ ਆ ਸਾਨੂੰ, ਪੂਰੀ ਤਰ੍ਹਾਂ। ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ, ਅਸੀਂ ਡਰੋਨ ਨਹੀਂ ਚੱਲਣ ਦਿੰਦੇ।
ਕਾਰਨ ਕੀ ਹੈ ਡਰੋਨ ਦਾ?
ਡਰੋਨ ਸਾਨੂੰ ਮਾਰ ਕੇ ਚੱਲ ਸਕਦਾ।
ਉਹ ਹਾਈ ਕੋਰਟ ਦੇ ਆਰਡਰਸ ਨੇ।
ਸਾਨੂੰ ਪਤਾ, ਹਾਈ ਕੋਰਟ ਦੇ ਆਰਡਰ ਲਾਗੂ ਕਰੋ। ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ।
ਨਹੀਂ ਪ੍ਰਧਾਨ ਸਾਹਿਬ, ਅਸੀਂ
ਨਹੀਂ, ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ, ਭਗਵੰਤ ਮਾਨ ਅਸੀਂ ਧਰਨਾ ਨਹੀਂ ਲਾਉਣਾ। ਉਹ।
ਪਹਿਲਾਂ ਆਪਾਂ।